ਦਾ ਬਲਾਕ ਪ੍ਰਧਾਨ ਵੀ ਆ। ਤਾਂ ਮੈਂ ਸਰਕਾਰ ਨੂੰ ਪੁੱਛਣਾ ਚਾਹਾਂਗਾ, ਸਾਡੀ ਆਪਦੀ ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਜੇ ਅਸੀਂ ਆਪਦੇ ਫਰਜ਼ ਸਮਝਦੇ ਹੋਏ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਅਸੀਂ ਕਾਰਵਾਈ ਨਹੀਂ ਕਰਾ ਸਕਦੇ, ਸਾਨੂੰ ਜਾ ਕੇ ਅਫਸਰਾਂ ਤੋਂ ਇੰਨੀ ਜਿੱਲਤ ਚੰਮਣੀ ਝੱਲਣੀ ਪੈ ਰਹੀ ਹੈ, ਤਾਂ ਆਮ ਲੋਕ ਜਿਹੜੀ ਕਿ ਆਮ ਆਦਮੀ ਸਰਕਾਰ ਅਸੀਂ ਖਵਾਉਂਦੇ ਆ, ਕਿਵੇਂ ਅਸੀਂ ਸਰਵਾਈਵ ਕਰਾਂਗੇ? ਅਸੀਂ ਦਰਖਾਸਤ ਨਾ ਦੇਵਾਂਗੇ ਤੇ ਫਿਰ ਅਸੀਂ ਕਿਹਦੇ ਕੋਲ ਜਾਈਏ? ਸੋ ਅਸੀਂ ਮਾਨਯੋਗ ਮੁੱਖ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ, ਇਹੋ ਜਿਹੇ ਅਫਸਰਾਂ ਨਾਲੋਂ ਤਾਂ ਕਿਸੇ ਗੈਂਗਸਟਰ ਨੂੰ ਬਿਠਾ ਦਿਓ ਜ਼ਿਲ੍ਹੇ ਦੀ ਅਗਵਾਈ ਕਰਨ ਲਈ, ਘੱਟੋ ਘੱਟ ਉਹ ਜਿਹੜਾ ਕੋਈ ਮੁਅੱਜ਼ਜ਼ ਸ਼ਖਸੀਅਤ ਜਾਊਗਾ ਉਹਦੀ ਤਾਂ ਸੁਣਵਾਈ ਕਰ ਲੂਗਾ। ਨੂੰ ਅਸੀਂ ਸਰਕਾਰ ਸੁਹਿਰਦਤਾ ਨਾਲ ਇਹ ਕੰਮ ਕਰਨਾ ਚਾਹੁੰਦੀ ਹੈ, ਪਰ ਜਿਹੜੇ ਹਿਸਾਬ ਨਾਲ ਅੱਜ ਸਾਡੇ ਨਾਲ ਡੀਲ ਕੀਤਾ ਗਿਆ ਇੱਕ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹੇ ਦੇ ਮੁੱਖ ਅਫਸਰ ਨੇ, ਤੇ ਫਿਰ ਹੁਣ ਕੀ ਲੋਕਾਂ ਦੇ ਵਿੱਚ ਕੀ ਰਹੂਗਾ? ਅਸੀਂ ਕਿਸੇ ਨੂੰ ਕੀ ਦੱਸਾਂਗੇ? ਅਸੀਂ ਸ਼ਰੇਆਮ ਪਬਲਿਕਲੀ ਅੱਜ ਮੀਡੀਆ ਤੌਰ ਤੇ ਕਹਿ ਰਹੇ ਹਾਂ ਤੇ ਅਸੀਂ ਪਿੰਡਾਂ 'ਚ ਵੀ ਇਹੀ ਕਵਾਂਗੇ, ਉਹ ਯਾਰ ਕੀ ਲੋੜ ਆ ਬਾਈ, ਕੀ ਲੋੜ
ਕੰਮ ਕੀਤਾ ਸੀ। ਸਾਡੀ ਤਾਂ ਟੀਮ ਅੱਜ ਉਸੇ ਤਰ੍ਹਾਂ ਹੀ ਅਸੀਂ ਤਾਂ ਕੰਮ ਕਰ ਰਹੇ ਹਾਂ, ਆਪਦੇ ਪਿੰਡ ਨੂੰ ਬਚਾਉਣ 'ਚ ਲੱਗੇ ਹੋਏ ਹਾਂ। ਤੇ ਮੈਨੂੰ ਤਾਂ ਇਹ ਫੀਲ ਹੋ ਰਿਹਾ ਅੱਜ ਵੀ ਅਸੀਂ ਇਸ ਲੈਵਲ ਤੇ ਜੇ ਸਾਡੇ ਅਫਸਰ ਸਾਡੇ ਲੋਕਾਂ ਦੇ ਸੇਵਾ ਵਾਸਤੇ ਲਾਏ ਆ, ਉਹ ਸਾਡੇ ਗਲ ਪੈਣਗੇ ਤੇ ਆਮ ਬੰਦਾ ਇਹਨਾਂ ਤੋਂ ਤਾਂ ਚਾਰ ਕੋਹ ਤਾਂ ਪਾਸੇ ਖੜੂਗਾ ਇਹ।
ਤਾਂ ਉਲਟਾ ਮੈਨੂੰ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ, ਕਹਿੰਦੇ ਛੇ ਮਹੀਨੇ ਲਈ ਤੈਨੂੰ ਅੰਦਰ ਠੋਕ ਦਾਂਗੇ, ਜੇਲ੍ਹ 'ਚ ਸੜੇਗਾ ਤੂੰ। ਇਹ 'ਚ ਗੁਨਾਹ ਕੀ ਹੈ ਮੇਰਾ? ਮੈਂ ਪੁੱਛਦਾ ਐਸਐਸਪੀ ਸਾਹਿਬ ਨੂੰ, ਇਹ 'ਚ ਗੁਨਾਹ ਕੀ ਹੈ ਜੀ ਮੇਰਾ?
ਤਿੰਨ ਸਰਪੰਚ ਨਾਲ।
ਮੈਂ
ਇਕੱਠੇ ਕੀਤਾ, ਮੌਕੇ ਦੇ ਸਰਪੰਚ ਸਾਹਿਬ, ਸਾਡੇ ਸਾਰੀ ਟੀਮ ਲੈ ਕੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਮੁਕਤਸਰ ਕੋਲੇ ਪਹੁੰਚੇ।
ਹੂੰ।
ਤਾਂ ਅਸੀਂ ਦਰਖਾਸਤ ਲੈ ਕੇ ਆਏ ਕਿ ਜ਼ਿਲ੍ਹੇ ਦਾ ਹੈੱਡ ਹੁੰਦਾ ਐਸਐਸਪੀ ਸਾਹਿਬ, ਤੇ ਅਸੀਂ ਉਹਨਾਂ ਨੂੰ ਉਹ ਦਰਖਾਸਤ ਦਿੱਤੀ ਕਿ ਇਸ ਤਰ੍ਹਾਂ ਕਰਕੇ ਪਿਛਲੇ ਦਿਨੀਂ ਆਹ ਵਾਰਦਾਤ ਹੋਈ ਹੈ ਤੇ ਆਹ ਬੰਦੇ ਅਸੀਂ ਪਬਲਿਕ ਤੋਂ ਸ਼ਨਾਖਤ ਕਰ ਲਿਆ, ਤਾਂ ਬਣਦੀ ਕਾਨੂੰਨੀ ਕਾਰਵਾਈ ਕਰੋ। ਤਾਂ ਜਦੋਂ ਅਸੀਂ ਐਸਐਸਪੀ ਸਾਹਿਬ ਦਾ ਰਵੱਈਆ ਦੇਖਿਆ, ਉਹਨਾਂ ਨੇ ਇੰਨੀ ਸਾਡੀ ਬੇਇੱਜ਼ਤੀ ਕੀਤੀ ਉੱਥੇ, ਸਾਨੂੰ ਇਹ ਕਿਹਾ ਜਾ ਕਿਹਨੇ ਆਡੀਓ ਵਾਇਰਲ ਕੀਤੀ ਆ? ਅਸੀਂ ਕਿਹਾ ਜੀ ਸਾਡੇ ਸਰਪੰਚ ਸਾਹਿਬ ਨੇ ਪਿੰਡ ਲਈ ਆਡੀਓ ਪਾਈ ਸੀਗੀ, ਇਹ ਸ਼ੋਕੀ ਸਰਪੰਚ ਹੈ, ਇਹਨਾਂ ਨੇ ਪਾਈ ਆ। ਇਹਨੂੰ ਕਹਿੰਦਾ ਤੂੰ ਪੜ੍ਹਿਆ ਕਿੰਨਾ ਹੈਗਾ?
ਅੱਛਾ।
ਇਹ ਕਹਿੰਦਾ ਜੀ ਮੇਰੀ ਪਲੱਸ ਟੂ ਕੀਤੀ ਹੋਈ ਆ। ਕਹਿੰਦਾ ਤੈਨੂੰ ਕਾਨੂੰਨ ਬਾਰੇ ਕੋਈ ਨੌਲੇਜ ਹੈ?
ਹੂੰ।
ਉਲਟਾ ਸਾਨੂੰ ਕਾਨੂੰਨ ਸਿਖਾਉਣ ਲੱਗ ਗਏ। ਸੋ ਇੱਕ ਪਾਸੇ ਤਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚੱਲ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਲਈ, ਚੋਰੀਆਂ ਦੇ ਲਈ, ਗੈਂਗਸਟਰਾਂ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਜੇ ਸਾਡੇ ਸਰਪੰਚ ਸਾਹਿਬ ਇੱਕ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਆਡੀਓ ਵਾਇਰਲ ਕਰ ਦਿੰਦੇ ਆ, ਤੇ ਸਾਡੀ ਅੱਜ ਇੰਨੀ ਉੱਥੇ ਇਨਸਾਨੀਅਤ ਤੌਰ ਤੇ ਸਾਰਿਆਂ ਦੀ ਇੰਨੀ ਕੁ ਐਸਐਸਪੀ ਸਾਹਿਬ ਵੱਲੋਂ ਬੇਇੱਜ਼ਤੀ ਕੀਤੀ ਗਈ। ਸਾਨੂੰ ਕਿਹਾ ਗਿਆ ਤੁਸੀਂ ਕਾਨੂੰਨ ਹੱਥ 'ਚ ਲੈ ਰਹੇ ਹੋ, ਤੈਨੂੰ ਛੇ ਮਹੀਨਿਆਂ ਤੱਕ ਮੈਂ ਸਜ਼ਾ ਕਰਵਾ ਸਕਦਾ ਤੇ ਤੂੰ ਛੇ ਮਹੀਨਿਆਂ ਤੱਕ ਬਾਹਰ ਨਹੀਂ ਆਵੇਂਗਾ।
ਹੂੰ।
ਇਹ ਸ਼ਬਦ ਮਾਨਯੋਗ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਦੇ ਸਨ ਅੱਜ ਸਾਡੇ ਲਈ। ਤਾਂ ਸਾਨੂੰ ਪਤਾ ਸੀ ਉੱਥੇ ਇੰਨੀ ਨਮੋਸ਼ੀ ਝੱਲਦੇ ਹੋਏ ਸਾਨੂੰ ਦਫ਼ਤਰ ਚੋਂ ਬਾਹਰ ਆਉਣਾ ਕਿੰਨਾ ਔਖਾ ਹੋ ਗਿਆ। ਅਸੀਂ ਆਪਦੇ ਪਿੰਡਾਂ ਦੇ ਮੋਹਤਬਰ ਵਿਅਕਤੀ ਹਾਂ, ਅਸੀਂ ਹਲਕੇ ਦੇ ਮੋਹਤਬਰ ਬੰਦੇ ਹਾਂ। ਮੈਂ ਆਮ ਆਦਮੀ ਪਾਰਟੀ
ਅ, ਹਾਂਜੀ ਬਾਈ ਜੀ, ਕੀ ਮਸਲਾ ਹੋਇਆ, ਕਿਹੜਾ ਪਿੰਡ ਹੈ?
ਹਾਂਜੀ, ਮੈਂ ਸੁਖਵਿੰਦਰ ਸਿੰਘ ਸਰਪੰਚ, ਪਿੰਡ ਕੋਟਲੀ ਅਬਲੂ। ਸਾਡੇ ਪਿੰਡਾਂ ਦੇ ਆਲੇ ਦੁਆਲੇ ਕਈ ਦਿਨਾਂ ਤੋਂ ਚੋਰੀਆਂ ਹੋ ਰਹੀਆਂ ਸੀ, ਪਿਛਲੇ ਕਈ ਮਹੀਨਿਆਂ ਤੋਂ। ਟਰਾਂਸਫਾਰਮ ਚੋਰੀ ਹੋ ਰਹੇ ਸੀ, ਲੋਕਾਂ ਦੇ ਪਸ਼ੂ ਚੋਰੀ ਹੋ ਰਹੇ ਸੀ, ਦੁਕਾਨਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਸੀਗੀਆਂ। ਤੇ ਵੀਹ ਤਰੀਕ ਰਾਤ ਨੂੰ ਗਿਆਰਾਂ ਵਜੇ ਅਸੀਂ ਕਿਸੇ ਆਪਦੇ ਨਿੱਜੀ ਕੰਮ ਤੋਂ ਮੋਗੇ ਤੋਂ ਵਾਪਸ ਪਿੰਡ ਆ ਰਹੇ ਸੀਗੇ। ਜਦੋਂ ਮੱਲਣ ਤੋਂ ਆਪਾਂ ਕੋਟਲੀ ਨੂੰ ਜਾਂਦੇ ਹਾਂ, ਉਸ ਰੋਡ ਤੇ ਕਾਲੇ ਰੰਗ ਦੀ ਗੱਡੀ ਖੜੀ ਸੀਗੀ ਤੇ ਉਹ ਟਰਾਂਸਫਾਰਮ ਚੋਰੀ ਕਰ ਰਹੇ ਸੀਗੇ। ਉਹਨਾਂ ਨੇ ਆਪਦਾ ਸਮਾਨ ਤਾਂ ਉੱਥੋਂ ਸਾਰਾ ਚੋਰੀ ਕਰ ਲਿਆ ਸੀ, ਪਰ ਉਹ ਗੱਡੀ ਸੜਕ ਦੇ ਵਿਚਾਲੇ ਲਾਈ ਖੜੇ ਸੀ। ਜਦੋਂ ਅਸੀਂ ਉਹਨਾਂ ਨੂੰ ਹਾਰਨ ਦਿੱਤਾ ਗੱਡੀ ਸਾਈਡ ਤੇ ਕਰਨ ਨੂੰ, ਤਾਂ ਉਹਨਾਂ ਨੇ ਗੱਡੀ ਸਾਈਡ ਤੇ ਕਰਨ ਦੀ ਬਜਾਏ ਸਾਨੂੰ ਕਿਰਪਾਨਾਂ ਤੇ ਮੰਨ ਕੇ ਚੱਲੋ ਵੀ ਹਥਿਆਰ ਦਿਖਾਏ, ਤਾਂ ਅਸੀਂ ਆਪਦੀ ਗੱਡੀ ਪਿੱਛੇ ਰੋਕ ਲਈ। ਉਸ ਤੋਂ ਬਾਅਦ ਜਦੋਂ ਸਾਡੇ ਪਿੰਡ ਨੂੰ ਗਏ ਤਾਂ ਅਸੀਂ ਉਹਨਾਂ ਦੇ ਪਿੱਛੇ ਗਏ ਵੀ ਗੱਡੀ ਕਿੱਧਰ ਨੂੰ ਜਾ ਰਹੀ ਹੈ ਇਹ, ਤਾਂ ਉਹਨਾਂ ਨੇ ਫਿਰ ਸਾਡੇ ਪਿੰਡ ਜਾ ਕੇ ਕੋਟਲੀ ਪੈਟਰੋਲ ਪੰਪ ਕੋਲੇ ਸਾਨੂੰ ਹਥਿਆਰ ਦਿਖਾਏ, ਕਿਰਪਾਨਾਂ ਦਿਖਾਈਆਂ ਤੇ ਅਸੀਂ ਆਪਦਾ ਬਚਾਅ ਕਰਦੇ ਹੋਏ ਅਸੀਂ ਉੱਥੇ ਰੁਕ ਗਏ, ਤਾਂ ਉਹ ਗੱਡੀ ਉੱਥੋਂ ਨਿਕਲ ਗਈ। ਪਰ ਅਸੀਂ ਇੱਕ ਉਹ ਗੱਡੀ ਦੀ ਵੀਡੀਓ ਕਲਿੱਪ ਲੈ ਲਈ ਸੀਗੀ, ਉਹ ਵੀਡੀਓ ਕਲਿੱਪ ਅਸੀਂ ਗਰੁੱਪਾਂ ਦੇ ਵਿੱਚ ਪਾਈ, ਤਾਂ ਉਸ ਤੋਂ ਬਾਅਦ ਸਾਨੂੰ ਹੋਰ ਵੀ ਆਲੇ ਦੁਆਲੇ ਤੋਂ ਫੋਨ ਆਏ, ਕਹਿੰਦੇ ਇਹ ਗੱਡੀ ਮੱਲਣ ਦੇ ਵਿੱਚ, ਮਹਿਮੇ ਪਿੰਡ ਦੇ ਵਿੱਚ, ਦਾਨ ਸਿੰਘ ਵਾਲਾ, ਦਿਉਣ, ਰਾਮੇਣਾ, ਸਾਰੇ ਪਿੰਡਾਂ ਦੇ ਵਿੱਚ ਦੇਖੀ ਗਈ ਤੇ ਵੀ ਕਾਫੀ ਚਿਰ ਤੋਂ ਇੱਕ ਮਹੀਨੇ ਤੋਂ ਗੱਡੀ ਪਿਛਲੇ ਇੱਕ ਮਹੀਨੇ ਤੋਂ ਆ ਰਹੀ ਹੈ ਤੇ ਚੋਰੀਆਂ ਲਗਾਤਾਰ ਹੋ ਰਹੀਆਂ, ਟਰਾਂਸਫਾਰਮ ਚੋਰੀ ਹੋ ਰਹੇ ਹੈ।
ਹੂੰ।
ਤੇ ਇੱਕ ਕਲਿੱਪ ਮੈਂ ਵਾਇਸ ਮੈਸੇਜ ਪਿੰਡ ਦਾ, ਮੰਨ ਕੇ ਚਲੋ ਸਰਪੰਚ ਹੋਣ ਦੇ ਨਾਤੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਵਾਇਸ ਮੈਸੇਜ ਤੇ ਇੱਕ ਉਹ ਗੱਡੀ ਦਾ ਨੰਬਰ ਤੇ ਗੱਡੀ ਦੀ ਫੋਟੋ ਪਿੰਡ ਵਾਲੇ ਗਰੁੱਪ 'ਚ ਪਾਈ ਵੀ ਜੇ ਕਿਸੇ ਨੇ ਇਹ ਗੱਡੀ ਦੇਖੀ ਹੋਵੇ ਤਾਂ ਸਾਨੂੰ ਉਹ ਗੱਡੀ ਬਾਰੇ ਦੱਸੋ, ਤਾਂ ਅਸੀਂ ਇਸ ਗੱਡੀ ਤੇ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਇਹਨਾਂ ਤੇ ਕਰਵਾ ਸਕੀਏ। ਬਾਕੀ ਗੱਲ ਆਪਣੇ ਸਾਬਕਾ ਸਰਪੰਚ, ਹਾਂਜੀ ਉਹ ਸਾਰੀ ਗੱਲ ਬਾਈ ਸਾਬਕਾ ਸਰਪੰਚ ਸ਼ਮਿੰਦਰ ਢਿੱਲੋਂ ਦੱਸਣਗੇ ਤੁਹਾਨੂੰ।
ਕੋਈ ਸ਼ਿਕਾਇਤ ਵੀ ਦਿੱਤੀ ਤੁਸੀਂ ਇਸ ਸੰਬੰਧ ਵਿੱਚ? ਹਾਂ ਸ਼ਮਿੰਦਰ ਬਾਈ।
ਅਸੀਂ ਕੋਟਲੀ ਤੋਂ ਪਹਿਲਾਂ ਨਸ਼ਾ ਵਿਰੋਧੀ ਕਮੇਟੀ ਚਲਾਈ, ਦੋ ਹਜ਼ਾਰ ਉੱਨੀ ਤੋਂ ਲੈ ਕੇ ਤੇਈ ਤੱਕ ਅਸੀਂ ਪੂਰੇ ਅਪਡੇਟ ਰਹੇ ਤੇ ਸਾਡੇ ਪਿੰਡੋਂ ਲਗਭਗ ਅਸੀਂ ਚਿੱਟੇ ਦੇ ਖਿਲਾਫ ਬਹੁਤ ਕੰਮ ਕੀਤਾ, ਜੋ ਕਿ ਪੂਰੇ ਜ਼ਿਲ੍ਹਾ ਮੁਕਤਸਰ ਸਾਹਿਬ ਤੇ ਪੂਰੇ ਪੰਜਾਬ ਦੇ ਵਿੱਚ ਸਾਡੀ ਕਮੇਟੀ ਬਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਤਾਂ ਜਦੋਂ ਸੁਖਵਿੰਦਰ ਸ਼ੋਕੀ ਸਰਪੰਚ ਨੇ ਉਹ ਆਡੀਓ ਜਿਹੜਾ ਸਾਡਾ ਕਮੇਟੀ ਦਾ ਗਰੁੱਪ ਆ ਉਹ 'ਚ ਪਾਈ, ਤਾਂ ਅਸੀਂ ਆਪਦੇ ਪਿੰਡ ਦੇ ਗਰੁੱਪ 'ਚ ਉਹਨੂੰ ਸ਼ੇਅਰ ਕਰਤਾ। ਤਾਂ ਜਦੋਂ ਗਾਂਹ ਅੱਜ ਕੱਲ੍ਹ ਸੋਸ਼ਲ ਯੁੱਗ ਆ ਤੇ ਹਰ ਇੱਕ ਚੀਜ਼ ਸੋਸ਼ਲ ਹੁੰਦੀ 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 ਆਲਮੋਸਟ ਪੰਜਾਬ ਦੇ ਵਿੱਚ ਤੇ ਪੂਰੇ ਦੁਨੀਆ 'ਚ ਫੈਲ ਗਈ। ਤਾਂ ਸਰਪੰਚ ਸਾਹਿਬ ਦਾ ਨੰਬਰ ਉੱਤੇ ਲਿਖਿਆ ਸੀ, ਤਾਂ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ।
ਅੱਛਾ।
ਤਾਂ ਕਰਦੇ ਕਰਾਉਂਦੇ ਜਿਹੜੇ ਉਹ ਬੰਦਿਆਂ ਦੀ ਗੱਡੀ ਸੀਗੀ, ਡੀਐਲ ਨੰਬਰ ਦੀ ਗੱਡੀ ਸੀ, ਉਹ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਾੜੀ ਮੁਸਤਫਾ। ਤਾਂ ਲੋਕਾਂ ਨੇ, ਉੱਥੋਂ ਦੇ ਲੋਕਾਂ ਨੇ ਉਹਨਾਂ ਦਾ ਬਾਈ ਨੇਮ ਬਕਾਇਦਾ ਸਾਨੂੰ ਸ਼ਨਾਖਤ ਕਰਾਤੀ ਵੀ ਇਸ ਪਿੰਡ ਦੇ ਬੰਦੇ ਆ, ਇਸੇ ਕੰਮ ਵਾਲੇ ਆ, ਇਹ ਬਹੁਤ ਵੱਡੇ ਕ੍ਰਿਮੀਨਲ ਬੰਦੇ ਆ ਜਿਹੜੇ ਕਿ ਪੁਲਿਸ ਨਾਲ ਵੀ ਇਹ ਬਹਿਸ ਬਚਾਈ ਕਰਦੇ ਆ, ਬਹੁਤ ਪਰਚੇ ਦਰਜ ਆ ਇਹਨਾਂ ਤੇ। ਤਾਂ ਅਸੀਂ ਅੱਜ ਸਾਰੀ ਕਮੇਟੀ ਨੂੰ ਦੁਬਾਰਾ ਇਕੱਠੇ ਕੀਤਾ, ਮੌਕੇ ਦੇ ਸਰਪੰਚ ਸਾਹਿਬ, ਸਾਡੇ ਸਾਰੀ ਟੀਮ ਲੈ ਕੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਮੁਕਤਸਰ ਕੋਲੇ ਪਹੁੰਚੇ।
ਹੂੰ।
ਤਾਂ ਅਸੀਂ ਦਰਖਾਸਤ ਲੈ ਕੇ ਆਏ ਕਿ ਜ਼ਿਲ੍ਹੇ ਦਾ ਹੈੱਡ ਹੁੰਦਾ ਐਸਐਸਪੀ ਸਾਹਿਬ, ਤੇ ਅਸੀਂ ਉਹਨਾਂ ਨੂੰ ਉਹ ਦਰਖਾਸਤ ਦਿੱਤੀ ਕਿ ਇਸ ਤਰ੍ਹਾਂ ਕਰਕੇ ਪਿਛਲੇ ਦਿਨੀਂ ਆਹ ਵਾਰਦਾਤ ਹੋਈ ਹੈ ਤੇ ਆਹ ਬੰਦੇ ਅਸੀਂ ਪਬਲਿਕ ਤੋਂ ਸ਼ਨਾਖਤ ਕਰ ਲਿਆ, ਤਾਂ ਬਣਦੀ ਕਾਨੂੰਨੀ ਕਾਰਵਾਈ ਕਰੋ। ਤਾਂ ਜਦੋਂ ਅਸੀਂ ਐਸਐਸਪੀ ਸਾਹਿਬ ਦਾ ਰਵੱਈਆ ਦੇਖਿਆ, ਉਹਨਾਂ ਨੇ ਇੰਨੀ ਸਾਡੀ ਬੇਇੱਜ਼ਤੀ ਕੀਤੀ ਉੱਥੇ, ਸਾਨੂੰ ਇਹ ਕਿਹਾ ਜਾ ਕਿਹਨੇ ਆਡੀਓ ਵਾਇਰਲ ਕੀਤੀ ਆ। ਅਸੀਂ ਕਿਹਾ ਜੀ ਸਾਡੇ ਸਰਪੰਚ ਸਾਹਿਬ ਨੇ ਪਿੰਡ ਲਈ ਆਡੀਓ ਪਾਈ ਸੀਗੀ, ਇਹ ਸ਼ੋਕੀ ਸਰਪੰਚ ਆ, ਇਹਨਾਂ ਨੇ ਪਾਈ ਆ। ਇਹਨੂੰ ਕਹਿੰਦਾ ਤੂੰ ਪੜ੍ਹਿਆ ਕਿੰਨਾ ਗਾ?
ਅੱਛਾ।
ਇਹ ਕਹਿੰਦਾ ਜੀ ਮੇਰੀ ਪਲੱਸ ਟੂ ਕੀਤੀ ਹੋਈ ਆ। ਕਹਿੰਦਾ ਤੈਨੂੰ ਕਾਨੂੰਨ ਬਾਰੇ ਕੋਈ ਨੌਲੇਜ ਹੈ?
ਹੂੰ।
ਉਲਟਾ ਸਾਨੂੰ ਕਾਨੂੰਨ ਸਿਖਾਉਣ ਲੱਗ ਗਏ। ਸੋ ਇੱਕ ਪਾਸੇ ਤਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚੱਲ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਲਈ, ਚੋਰੀਆਂ ਦੇ ਲਈ, ਗੈਂਗਸਟਰਾਂ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਜੇ ਸਾਡੇ ਸਰਪੰਚ ਸਾਹਿਬ ਇੱਕ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਆਡੀਓ ਵਾਇਰਲ ਕਰ ਦਿੰਦੇ ਆ, ਤੇ ਸਾਡੀ ਅੱਜ ਇੰਨੀ ਉੱਥੇ ਇਨਸਾਨੀਅਤ ਤੌਰ ਤੇ ਸਾਰਿਆਂ ਦੀ ਇੰਨੀ ਕਿ ਐਸਐਸਪੀ ਸਾਹਿਬ ਵੱਲੋਂ ਬੇਇੱਜ਼ਤੀ ਕੀਤੀ ਗਈ। ਸਾਨੂੰ ਕਿਹਾ ਗਿਆ ਤੁਸੀਂ ਕਾਨੂੰਨ ਹੱਥ 'ਚ ਲੈ ਰਹੇ ਹੋ, ਤੈਨੂੰ ਛੇ ਮਹੀਨਿਆਂ ਤੱਕ ਮੈਂ ਸਜ਼ਾ ਕਰਵਾ ਸਕਦਾ ਤੇ ਤੂੰ ਛੇ ਮਹੀਨਿਆਂ ਤੱਕ ਬਾਹਰ ਨਹੀਂ ਆਵੇਂਗਾ।
ਹੂੰ।
ਇਹ ਸ਼ਬਦ ਮਾਨਯੋਗ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਸਨ ਅੱਜ ਸਾਡੇ ਲਈ। ਤਾਂ ਸਾਨੂੰ ਪਤਾ ਸੀ ਉੱਥੇ ਇੰਨੀ ਨਮੋਸ਼ੀ ਝੱਲਦੇ ਹੋਏ ਸਾਨੂੰ ਦਫ਼ਤਰ ਚੋਂ ਬਾਹਰ ਆਉਣਾ ਕਿੰਨਾ ਔਖਾ ਹੋ ਗਿਆ। ਅਸੀਂ ਆਪਦੇ ਪਿੰਡਾਂ ਦੇ ਮੋਹਤਵਰ ਵਿਅਕਤੀ ਹਾਂ, ਅਸੀਂ ਹਲਕੇ ਦੇ ਮੋਹਤਵਰ ਬੰਦੇ ਹਾਂ। ਮੈਂ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਵੀ ਹਾਂ। ਤਾਂ ਮੈਂ ਸਰਕਾਰ ਨੂੰ ਪੁੱਛਣਾ ਚਾਹਾਂਗਾ, ਸਾਡੀ ਆਪਦੀ ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਜੇ ਅਸੀਂ ਆਪਦੇ ਫਰਜ਼ ਸਮਝਦੇ ਹੋਏ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਅਸੀਂ ਕਾਰਵਾਈ ਨਹੀਂ ਕਰਾ ਸਕਦੇ, ਸਾਨੂੰ ਜਾ ਕੇ ਅਫਸਰਾਂ ਤੋਂ ਇੰਨੀ ਜਿੱਲਤ ਚੰਮਣੀ ਝੱਲਣੀ ਪੈ ਰਹੀ ਹੈ, ਤਾਂ ਆਮ ਲੋਕ ਜਿਹੜੀ ਕਿ ਆਮ ਆਦਮੀ ਸਰਕਾਰ ਅਸੀਂ ਖਵਾਉਂਦੇ ਆ, ਕਿਵੇਂ ਅਸੀਂ ਸਰਵਾਈਵ ਕਰਾਂਗੇ?
ਪੁਲਿਸ ਪੁਲਿਸ ਚੋਰਾਂ ਦਾ ਸਾਥ ਦੇ ਰਹੀ ਹੈ, ਇਸ ਤੋਂ ਤਾਂ ਸਿੱਧਾ ਹੀ ਸਾਬਤ ਹੁੰਦਾ ਹੈ।
ਕਿ ਬਿਲਕੁਲ ਸਪਸ਼ਟ ਤੌਰ ਤੇ ਮੈਂ ਕਹਿਣਾ ਚਾਹੁੰਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਅਖਿਲ ਚੌਧਰੀ ਸਪਸ਼ਟ ਤੇ ਸਪਸ਼ਟ, ਜਿਹੜੀ ਆ ਸਾਡੀ ਜਿਹੜੇ ਅਸੀਂ ਸਾਰੇ ਲੋਕ ਖੜੇ ਆ, ਮੁਅੱਜ਼ਜ਼ ਸ਼ਖਸੀਅਤਾਂ ਸਾਡੇ ਨਾਲ ਖੜੀਆਂ, ਸਾਡੀ ਬੇਇੱਜ਼ਤੀ ਹੋਈ ਆ। ਇਹਦਾ ਮਤਲਬ ਉਹਨਾਂ ਦੇ ਸ਼ਬਦ ਇਹੀ ਕਹਿ ਰਹੇ ਸੀ ਕਿ ਚੋਰ ਸਹੀ ਨੇ, ਤੁਸੀਂ ਗਲਤ ਹੋ। ਮੈਂ ਸਪਸ਼ਟ ਕਹਿਣਾ ਚਾਹੁੰਦਾ ਇਹਦੇ ਵਿੱਚ ਇਹਦੇ 'ਚ ਕੋਈ ਸਾਨੂੰ ਡਰ ਨਹੀਂ, ਹਿਚਕ ਨਹੀਂ ਕਿਸੇ ਦਾ। ਸਾਡੀ ਬੇਇੱਜ਼ਤੀ ਕੀਤੀ ਗਈ ਆ ਉੱਥੇ, ਬਹੁਤ ਅਸੀਂ ਜਿੱਲਤ ਮਹਿਸੂਸ ਕਰ ਰਹੇ ਹਾਂ ਸਾਰੇ ਸਾਡਾ ਨਗਰ। ਕੋਈ ਸਾਨੂੰ ਸ਼ਰਮ ਨਹੀਂ ਇਸ ਗੱਲ ਦੇ ਕਹਿਣ 'ਚ ਕਿ ਸਾਡੀ ਬੇਇੱਜ਼ਤੀ ਨਹੀਂ ਹੋਈ, ਸਾਡੀ ਬੇਇੱਜ਼ਤੀ ਕੀਤੀ ਗਈ ਆ।
ਮਾਨ ਸਾਹਿਬ ਤਾਂ ਕਹਿੰਦੇ ਭਮੱਕੜਾਂ ਦੀ ਬਹੁਤ ਵਧੀਆ ਸੁਣੀ ਜਾਂਦੀ ਹੈ, ਤੁਸੀਂ ਤਾਂ ਫਿਰ ਬਲਾਕ ਪ੍ਰਧਾਨ ਸੀ, ਫਿਰ ਵੀ ਨਹੀਂ ਸੁਣੀ ਗਈ।
ਉਹੀ ਤਾਂ ਗੱਲ ਕਰੀ ਜਾਂਦੇ ਆ ਵੀ ਕਿਹੜੇ ਭਮੱਕੜ ਭਮੱਕੜ ਦਾ ਉੱਥੇ ਭੂੰਡ ਕਰਤੇ ਜਾ ਕੇ ਉਹਨਾਂ ਨੇ।
ਹੂੰ।
ਇੰਨੀ ਸ਼ਰਮ ਵੀ ਮੌਕੇ ਦਾ ਸਰਪੰਚ ਆ ਯਾਰ, ਤੁਸੀਂ ਉਹਨੂੰ ਕਾਨੂੰਨ ਕਿਹੜਾ ਕਾਨੂੰਨ ਦੀ ਗੱਲ ਕਰਦੇ ਹੋ? ਜੇ ਕਾਨੂੰਨੀ ਕਾਰਵਾਈ ਕਰਨੀ ਹੈ ਤਾਂ ਜਿਹੜੇ ਕਾਰਾਂ ਦੇ ਵਿੱਚ ਸੱਤਰ ਟਰਾਂਸਫਾਰਮਰ ਕੋਟਲੀ ਪਿੰਡ ਦੇ ਚੋਰੀ ਹੋਏ ਆ, ਜਿਨ੍ਹਾਂ ਦੀਆਂ ਐਪਲੀਕੇਸ਼ਨਾਂ ਬਕਾਇਦਾ ਸਾਡੇ ਕੋਲੇ ਆ, ਥਾਣੇ ਕੋਟ ਭਾਈ ਅਸੀਂ ਦਿੱਤੀਆਂ ਹੋਈਆਂ ਗਈਆਂ। ਸਾਨੂੰ ਕਹਿੰਦੇ ਇਹ ਤਾਂ ਛੋਟਾ ਜਿਹਾ ਮਸਲਾ ਯਾਰ, ਟਰਾਂਸਫਾਰਮਰ ਕਿਸਾਨੀ ਖੇਤੀ ਨਾਲ ਜੁੜਿਆ, ਕਿਸਾਨ ਦੇ ਮੋਟਰ ਬੰਦ ਹੋ ਜਾਂਦੀ ਹੈ ਦਸ ਦਿਨ ਲਈ, ਤੇ ਅਸੀਂ ਥਾਣੇ 'ਚ ਕੋਟ ਭਾਈ ਦਰਖਾਸਤਾਂ ਦੇ ਰਹੇ ਹਾਂ, ਉੱਥੇ ਕਾਰਵਾਈ ਉਹ ਦੇਣ ਦੇ ਆ, ਨਵਾਂ ਟਰਾਂਸਫਾਰਮਰ ਜਾਰੀ ਕੀਤਾ ਜਾਂਦਾ ਸਾਨੂੰ, ਤੇ ਉਹ ਸਰਕਾਰ ਤੇ ਹੀ ਝੱਲਾ ਪੈ ਰਿਹਾ ਸਾਰਾ। ਹੁਣ ਅਸੀਂ ਕਿੱਧਰ ਨੂੰ ਜਾਵਾਂਗੇ? ਐਸਐਸਪੀ ਨੂੰ ਜੇ ਅਸੀਂ ਅਸੀਂ ਦਰਖਾਸਤ ਨਾ ਦੇਵਾਂਗੇ ਤੇ ਫਿਰ ਅਸੀਂ ਕਿਹਦੇ ਕੋਲ ਜਾਈਏ? ਸੋ ਅਸੀਂ ਮਾਨਯੋਗ ਮੁੱਖ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਇਹੋ ਜਿਹੇ ਅਫਸਰਾਂ ਨਾਲੋਂ ਤਾਂ ਕਿਸੇ ਗੈਂਗਸਟਰ ਨੂੰ ਬਿਠਾ ਦਿਓ ਜ਼ਿਲ੍ਹੇ ਦੀ ਅਗਵਾਈ ਕਰਨ ਲਈ, ਘੱਟੋ ਘੱਟ ਉਹ ਜਿਹੜਾ ਕੋਈ ਮੌਜੇ ਸ਼ਖਸੀਅਤ ਜਾਊਗਾ ਉਹਦੀ ਤਾਂ ਸੁਣਵਾਈ ਕਰ ਲੂਗਾ।
ਹੂੰ।
ਸੋ ਅਸੀਂ ਇਹੀ ਬੇਨਤੀ ਕਰਨ ਵਾਸਤੇ ਆਏ ਹਾਂ, ਜਾਂ ਤਾਂ ਜਿਹੜੀਆਂ ਆਹ ਕਮੇਟੀਆਂ ਜਾਂ ਬਣਾ ਰਹੇ ਹੋ ਪੂਰੇ ਪੰਜਾਬ 'ਚ ਇਹ ਬੰਦ ਕਰ ਦਿਓ, ਤੇ ਜਾਂ ਚੰਗੇ, ਮੈਂ ਐਗਜ਼ਾਮਪਲ ਦੇਣੀ ਚਾਹੁੰਦਾ, ਮਾਨਯੋਗ ਢੇਸੀ ਸਾਹਿਬ ਇੱਥੇ ਅਫਸਰ ਰਹੇ ਆ, ਹਰਮਨਵੀਰ ਗਿੱਲ ਸਾਹਿਬ ਇੱਥੇ ਅਫਸਰ ਰਹੇ ਆ, ਜਿਨ੍ਹਾਂ ਨੇ ਜੋ ਨਸ਼ੇ ਦੇ ਖਿਲਾਫ ਲੜਾਈ ਲੜਨਾ ਚਾਹੁੰਦੇ ਸੀ ਉਹਨਾਂ ਦਾ ਸਾਥ ਦਿੱਤਾ।
ਇਹਨਾਂ ਨੂੰ ਭੰਗ ਕਰ ਦਿਓ,
ਉਹਨਾਂ ਸਾਡੇ ਪਿੰਡ ਕੈਂਪ ਕਰਕੇ ਗਏ ਬਕਾਇਦਾ, ਜਿਨ੍ਹਾਂ ਦੇ ਅਸੀਂ ਖਿਲਾਫ ਕਾਰਵਾਈ ਕਰਾਈਆਂ, ਕਾਰਵਾਈ ਕੀਤੀਆਂ ਗਈਆਂ, ਤੇ ਇਹਨੂੰ ਅਸੀਂ ਬਾਈ ਨੇਮ ਅਸੀਂ ਗੱਲ ਦੱਸਣ ਗਏ ਇਹਨਾਂ ਐਸਐਸਪੀ ਸਾਹਿਬ ਨੂੰ, ਤੇ ਇਹਨਾਂ ਨੇ ਸਾਡੀ ਉਲਟਾ ਸਾਡੀ ਬੇਇੱਜ਼ਤੀ ਕਰਕੇ ਉੱਥੋਂ ਵਾਪਸ ਕਰਤਾ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਕਮੇਟੀਆਂ ਜਾਂ ਜਿਹੜੀਆਂ ਤੁਸੀਂ ਚਲਾਉਣੀਆਂ ਜਾਂ ਤਾਂ ਭੰਗ ਕਰ ਦਿਓ, ਤੇ ਨਹੀਂ ਫਿਰ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਵੀ ਆਪ ਦਾ ਕਿਸੇ ਨਾਲ ਵੈਰ ਨਾ ਪਾਓ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ 'ਚ। ਜਾਂ ਤਾਂ ਐਸਐਸਪੀ ਸਾਹਿਬ ਨੂੰ ਉੱਥੇ ਬੁਲਾ ਕੇ ਇਸ ਗੱਲ ਦੀ ਸਾਡੀ
ਭਗਵੰਤ ਮਾਨ ਸਾਹਿਬ
ਪੁੱਛਿਆ ਜਾਵੇ ਇਹਨਾਂ ਤੋਂ ਵੀ ਇਹ ਗੱਲ
ਪੜਤਾਲ ਹੋਵੇ, ਤੇ ਜਾਂ ਫਿਰ ਅਸੀਂ ਪੰਜਾਬ ਦੇ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਛੱਡ ਦਿਓ ਯਾਰ ਆਪਦੇ ਆਪਦੇ।
ਉਹ ਤਾਂ ਕਹਿੰਦੇ ਸਰਪੰਚਾਂ ਨੂੰ ਅੱਗੇ ਲੈ ਕੇ ਨਾਲ ਲੈ ਕੇ ਚੱਲਾਂਗੇ ਅਸੀਂ ਸੋਖੀ ਬਾਈ, ਜਿਹੜੇ ਨਸ਼ਾ
ਅੱਗੇ ਲੈ ਕੇ ਤੁਰੇ ਸੀਗੇ।
ਹਾਂਜੀ,
ਛਡਾਉਣ ਵਾਸਤੇ ਕਮੇਟੀਆਂ ਬਣ ਰਹੀਆਂ।
ਹੁਣ ਦੇਖੋ ਅੱਗੇ ਲਾ ਕੇ ਅਸੀਂ ਤੁਰੇ ਸੀ, ਤਾਂ ਉਲਟਾ ਮੈਨੂੰ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ, ਕਹਿੰਦੇ ਛੇ ਮਹੀਨੇ ਲਈ ਤੈਨੂੰ ਅੰਦਰ ਠੋਕ ਦਾਂਗੇ, ਜੇਲ੍ਹ 'ਚ ਸੜੇਗਾ ਤੂੰ। ਇਹ 'ਚ ਗੁਨਾਹ ਕੀ ਹੈ ਮੇਰਾ? ਮੈਂ ਪੁੱਛਦਾ ਐਸਐਸਪੀ ਸਾਹਿਬ ਨੂੰ, ਇਹ 'ਚ ਗੁਨਾਹ ਕੀ ਹੈ ਜੀ ਮੇਰਾ?
ਤਿੰਨ ਸਰਪੰਚ ਨਾਲ ਸੀ
ਮੈਂ ਇੱਕ ਪਿੰਡ ਦਾ ਜ਼ਿੰਮੇਦਾਰ ਇਨਸਾਨ ਸਰਪੰਚ ਹੋਣ ਦੇ ਨਾਤੇ ਜੇ ਮੈਂ ਉਹ ਰਿਕਾਰਡਿੰਗ ਪਾਤੀ ਵੀ ਇਹ ਗੱਡੀ ਦਾ ਪਤਾ ਕਰੋ ਜੀ, ਆਪਾਂ ਇਹਨਾਂ ਤੇ ਬਣਦੀ ਕਾਰਵਾਈ ਕਰਵਾਈਏ, ਤੇ ਐਡਾ ਫਿਰ ਮੈਂ ਕਿੱਡਾ ਗੁਨਾਹ ਕਰਤਾ? ਫਿਰ ਤਾਂ ਚੋਰ ਚੰਗੇ ਹੋ ਗਏ। ਤੇ ਉੱਤੋਂ ਅਸੀਂ ਕਿਹਾ ਜੀ ਉਹਨਾਂ ਕੋਲੇ ਅਸਲਾ ਵੀ ਸੀਗਾ, ਕਿਰਪਾਨਾਂ ਵੀ ਸੀਗੀਆਂ। ਇਹ ਕਹਿੰਦੇ ਤੁਸੀਂ ਨਹੀਂ ਦੱਸੋਗੇ, ਅਸੀਂ ਕਰਾਂਗੇ ਨਾ, ਇਹ ਤੁਹਾਡਾ ਕੰਮ ਨਹੀਂ ਕਹਿੰਦੇ। ਫਿਰ ਤੁਹਾਡਾ ਕੰਮ ਆ, ਤੁਸੀਂ ਕਰੋ। ਸੱਤਰ ਟਰਾਂਸਫਾਰਮਰ ਚੋਰੀ ਹੋ ਗਏ, ਕੋਟ ਭਾਈ ਥਾਣੇ 'ਚ ਐਪਲੀਕੇਸ਼ਨਾਂ ਪਈਆਂ, ਫੜੋ ਫਿਰ ਸੱਤਰਾਂ ਨੂੰ।
ਹੂੰ
ਅਸੀਂ ਇੱਕ ਫੜ ਕੇ ਲਿਆਂਦਾ, ਤੁਸੀਂ ਉਹ ਤੇ ਕਾਰਵਾਈ ਨਹੀਂ ਕਰ ਰਹੇ।
ਬਿਲਕੁਲ। ਤਾਂ ਬਾਈ ਅ, ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਹਾਂਜੀ।
ਬਾਈ ਜੀ, ਜਿਵੇਂ ਤੁਹਾਨੂੰ ਸਾਰੀ ਇਸ ਘਟਨਾ ਬਾਰੇ ਦੱਸ ਦਿੱਤਾ, ਤੁਹਾਨੂੰ ਪਤਾ ਆਪਾਂ ਪਿਛਲੇ ਲੰਮੇ ਸਮੇਂ ਤੋਂ ਇਕੱਠਿਆਂ ਨੇ ਕੰਮ ਕੀਤਾ, ਪਿੰਡਾਂ ਦੇ ਲੋਕਾਂ ਨੇ ਕਮੇਟੀਆਂ, ਆਪਾਂ ਸਾਰੇ ਮੁਕਤਸਰ ਡਿਸਟ੍ਰਿਕਟ ਕਮੇਟੀਆਂ ਬਣਾ ਕੇ ਆਪਾਂ ਕੰਮ ਕੀਤਾ ਸੀ। ਸਾਡੀ ਤਾਂ ਟੀਮ ਅੱਜ ਉਸੇ ਤਰ੍ਹਾਂ ਹੀ ਅਸੀਂ ਤਾਂ ਕੰਮ ਕਰ ਰਹੇ ਹਾਂ, ਆਪਦੇ ਪਿੰਡ ਨੂੰ ਬਚਾਉਣ 'ਚ ਲੱਗੇ ਹੋਏ ਹਾਂ। ਤੇ ਮੈਨੂੰ ਤਾਂ ਇਹ ਫੀਲ ਹੋ ਰਿਹਾ ਅੱਜ ਵੀ ਅਸੀਂ ਇਸ ਲੈਵਲ ਤੇ ਜੇ ਸਾਡੇ ਅਫਸਰ ਸਾਡੇ ਲੋਕਾਂ ਦੇ ਸੇਵਾ ਵਾਸਤੇ ਲਾਏ, ਉਹ ਸਾਡੇ ਗਲ ਪੈਣਗੇ ਤੇ ਆਮ ਬੰਦਾ ਇਹਨਾਂ ਤੋਂ ਤਾਂ ਚਾਰ ਕੋਹ ਤਾਂ ਪਾਸੇ ਖੜੂਗਾ ਇਹ। ਅਸੀਂ ਸਪੈਸ਼ਲੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸਾਡੇ ਪੂਰੇ ਹਲਕੇ ਵੱਲੋਂ, ਮੁਕਤਸਰ ਡਿਸਟ੍ਰਿਕਟ ਵੱਲੋਂ, ਬਾਈ ਜੀ ਸਾਨੂੰ ਇਹੋ ਜਿਹੇ ਅਫਸਰਾਂ ਦੀ ਸਾਨੂੰ ਕੋਈ ਲੋੜ ਨਹੀਂ। ਸਾਡੇ ਅਸੀਂ ਪੰਜਾਬ ਦੇ ਨੌਜਵਾਨੀ ਨੂੰ ਜੇ ਤੁਸੀਂ ਕਹਿੰਦੇ ਅੱਗੇ ਆਓ, ਸਾਡੇ ਛੇ ਸਰਪੰਚ ਕੋਟਲੀ ਦੇ ਸਰਪੰਚ ਬਣਦੇ ਆ ਤੇ ਤਿੰਨ ਅਸੀਂ ਉੱਥੇ ਦੋ ਮੌਜੂਦਾ ਸਰਪੰਚ ਸੀ, ਹਰਭਜਨ ਸਿੰਘ ਸਾਡੇ ਕੋਟਲੀ ਦੇ ਸਰਪੰਚ ਆ ਮੌਜੂਦਾ, ਇਹ ਸ਼ੋਕੀ ਵੀ ਸਾਡੇ ਸਰਪੰਚ ਨੇ। ਐਡਾ ਵੱਡਾ ਸਾਡਾ ਨਗਰ ਆ, ਅਸੀਂ ਆਪਦੇ ਪਿੰਡ ਨੂੰ ਪੰਜ ਸਾਲਾਂ ਤੋਂ ਨਸ਼ੇ ਤੋਂ ਬਚਾ ਰਹੇ ਹਾਂ ਤੇ ਇਹ ਅਫਸਰਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕੌਣ ਬੰਦੇ ਇਸ ਹਲਕੇ ਦੇ ਕਿਸ ਕਿਸ ਲੈਵਲ ਤੇ ਕੰਮ ਕਰ ਰਹੇ ਆ। ਅੱਜ ਸਾਡੀ ਏਡੀ ਵੱਡੀ ਬੇਇੱਜ਼ਤੀ ਕਰਕੇ ਸਾਨੂੰ ਬਾਹਰ ਕੱਢਤਾ ਉੱਥੋਂ। ਆ ਸਾਡੀ ਇਹੀ ਅਪੀਲ ਆ ਹੱਥ ਬੰਨ੍ਹ ਕੇ ਪੰਜਾਬ ਸਰਕਾਰ ਨੂੰ ਵੀ ਜੇ ਤੁਸੀਂ ਪੰਜਾਬ ਨੂੰ ਬਚਾਉਣਾ, ਤੁਸੀਂ ਨੋਟਿਸ ਕੱਢਦੇ ਆ ਆਪਾਂ ਨਸ਼ੇ ਤੋਂ ਬਚਾਉਣਾ ਜੀ ਡਿਊਟੀ ਹੈ, ਬਹੁਤ ਵਧੀਆ ਕੰਮ ਆ ਪੰਜਾਬ ਸਰਕਾਰ ਦਾ, ਪਰ ਸਾਡੇ ਵਰਗੇ ਬੰਦੇ, ਸਾਡੀ ਸਾਰੀ ਟੀਮ ਦਾ ਤਾਂ ਹੀ ਲੋਕ ਸਾਥ ਦੇਣਗੇ ਨਾ ਜੇ ਜੇ ਸਾਡੀ ਸੁਣਵਾਈ ਹੋਊਗੀ। ਅੱਜ ਉਹ ਚੋਰ ਬੰਦੇ ਦੇ ਸਾਨੂੰ ਇਹ ਕਿਹਾ ਗਿਆ, ਇੰਨਾ ਸਾਨੂੰ ਜਲੀਲ ਕਰਕੇ ਤੋਰ ਦਿੱਤਾ ਗਿਆ।
ਜੇ ਇੱਕ ਤੁਸੀਂ ਨਸ਼ੇ ਵਾਲੇ ਨੂੰ ਫੜ ਲੈਂਦੇ ਫੇਰ ਕੀ ਹੁੰਦਾ ਹਨਾ?
ਹਾਂ, ਅਸੀਂ ਉਹੀ ਹੈ, ਤੁਸੀਂ ਪਿੰਡ ਜਾ ਕੇ ਪੁੱਛੋ ਵੀ ਕਮੇਟੀ ਕਿਸ ਲੈਵਲ ਤੇ ਕੰਮ ਨਹੀਂ ਕਰ ਰਹੀ। ਤਾਂ ਜੇ ਸਾਡੇ ਇੰਨੇ ਨੌਜਵਾਨ ਅਸੀਂ ਇਕੱਠੇ ਆ ਤਾਂ ਸਾਨੂੰ ਫੇਰ ਹੀ ਅੱਜ ਅਸੀਂ ਆਪਦੇ ਪਿੰਡ ਨੂੰ ਬਚਾ ਰਹੇ ਹਾਂ, ਤੇ ਆਉਣ ਵਾਲੇ ਸਮੇਂ 'ਚ ਲੋਕ ਕਿਵੇਂ ਨਾਲ ਤੁਰਨਗੇ, ਕਿਵੇਂ ਸਾਥ ਸਰਕਾਰ ਦੇਣਗੇ?
ਚਮਿੰਦਰ ਚਮਿੰਦਰ ਲੱਗਦਾ ਵੀ ਜਿਵੇਂ ਨਸ਼ੇ ਨੂੰ ਲੈ ਕੇ ਕਮੇਟੀਆਂ ਬਣ ਰਹੀਆਂ, ਜਿਵੇਂ ਤੁਸੀਂ ਕਮੇਟੀ ਬਣਾਈ ਹੈ, ਸਹਿਯੋਗ ਦੀ ਆਸ ਕਰਦੇ ਹੋ ਵੀ ਹੋਊਗਾ ਅੱਗੇ ਤੋਂ?
ਸਾਨੂੰ ਇਸ ਲੈਵਲ ਤੇ ਲੱਗਦਾ ਸੀ ਕਿਉਂਕਿ ਅਸੀਂ ਆਪਦੇ ਦਮਖਮ ਤੇ ਸਾਰਾ ਕੁਝ ਕੀਤਾ ਤੇ ਸਾਨੂੰ ਇਹ ਸੀ ਸਰਕਾਰ ਸੁਹਿਰਦਤਾ ਨਾਲ ਇਹ ਕੰਮ ਕਰਨਾ ਚਾਹੁੰਦੀ ਹੈ, ਪਰ ਜਿਹੜੇ ਹਿਸਾਬ ਨਾਲ ਅੱਜ ਸਾਡੇ ਨਾਲ ਡੀਲ ਕੀਤਾ ਗਿਆ, ਇੱਕ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹੇ ਦੇ ਮੁੱਖ ਅਫਸਰ ਨੇ, ਤੇ ਫਿਰ ਹੁਣ ਕੀ ਲੋਕਾਂ ਦੇ ਵਿੱਚ ਕੀ ਰਹੂਗਾ? ਅਸੀਂ ਕਿਸੇ ਨੂੰ ਕੀ ਦੱਸਾਂਗੇ? ਅਸੀਂ ਸ਼ਰੇਆਮ ਪਬਲਿਕਲੀ ਅੱਜ ਮੀਡੀਆ ਤੌਰ ਤੇ ਕਹਿ ਰਹੇ ਹਾਂ ਤੇ ਅਸੀਂ ਪਿੰਡਾਂ 'ਚ ਵੀ ਇਹੀ ਕਵਾਂਗੇ, ਉਹ ਯਾਰ ਕੀ ਲੋੜ ਆ ਬਾਈ, ਕੀ ਲੋੜ ਹੈ? ਜਦੋਂ ਅਫਸਰ ਨਹੀਂ ਕਰਨਾ ਚਾਹੁੰਦੇ ਤਾਂ ਫਿਰ ਸਾਨੂੰ ਕੀ ਲੋੜ ਹੈ? ਜਿਹੜੇ ਨੌਕਰੀਆਂ ਲੈ ਰਹੇ, ਨੌਕਰੀਆਂ ਦੇ ਨਾਲ ਦੋ ਦੋ ਲੱਖ ਤਨਖਾਹ ਲੈ ਰਹੇ ਆ, ਜਿਹੜੇ ਉਹ ਨਹੀਂ ਕਰਨਾ ਚਾਹੁੰਦੇ, ਜਿਹੜੇ ਪਬਲਿਕ ਦੇ ਸਰਵੈਂਟ ਨੇ ਉਹ ਨਹੀਂ ਕਰਨਾ ਚਾਹੁੰਦੇ, ਤੇ ਅਸੀਂ ਅਸੀਂ ਆਪਦੇ ਆਪ ਨੂੰ ਕਿਉਂ ਜੋਖਮ 'ਚ ਪਾਵਾਂਗੇ?
ਬਈ ਇੱਕ ਇਹੋ ਜਿਹੀ ਗੱਲ ਕਹੀ, ਕਹਿੰਦੇ ਤੁਸੀਂ ਮੇਰੇ ਕੋਲੇ ਕੀ ਲੈਣ ਆਏ ਹੋ, ਤੁਸੀਂ ਇਹ ਛੋਟਾ ਮੁੱਦਾ ਕਹਿੰਦਾ।
ਹਾਂ ਹੂੰ
ਤੁਸੀਂ ਵੇਖੋ ਆਪਾਂ ਕਿਸਾਨੀ ਨਾਲ ਸੰਬੰਧਿਤ ਹਾਂ, ਟਰਾਂਸਫਾਰਮ ਚੋਰੀ ਹੋਣੇ ਹਲਕੇ ਦੇ ਵਿੱਚ, ਤੁਸੀਂ ਮੁਕਤਸਰ ਡਿਸਟ੍ਰਿਕਟ ਦੀ ਗੱਲ ਕਰ ਲਓ, ਘੱਟੋ ਘੱਟ ਪੰਜਾਬ ਸਰਕਾਰ ਦਾ ਹਜ਼ਾਰ ਟਰਾਂਸਫਾਰਮ ਚੋਰੀ ਹੋ ਗਿਆ। ਇਹਨੂੰ ਛੋਟੀ ਗੱਲ ਇਹ?
ਇਹ ਕਿਹਦਾ ਨੁਕਸਾਨ ਹੈ? ਪੰਜਾਬ ਸਰਕਾਰ ਦਾ ਨਹੀਂ ਨੁਕਸਾਨ, ਲੋਕਾਂ ਦਾ ਨਹੀਂ ਨੁਕਸਾਨ? ਇਹਨੂੰ ਐਸਐਸਪੀ ਸਾਹਿਬ ਬੈਠ ਕੇ ਕੁਰਸੀ ਕਹਿ ਰਿਹਾ ਜੀ ਇਹ ਤਾਂ ਬਹੁਤ ਛੋਟਾ ਮੁੱਦਾ, ਤੁਸੀਂ ਮੇਰੇ ਕੋਲੇ ਕੀ ਲਿਆਉਣਾ?
ਮੇਰੇ ਕੋਲ ਕਿਉਂ ਆਉਣਾ,
ਇੱਕ ਉਹਨਾਂ ਨੂੰ ਲੱਗਿਆ ਵੀ ਇਹ ਮੇਰੇ ਲੈਵਲ ਦਾ ਮੁੱਦਾ ਨਹੀਂ ਗਿਆ।
ਕੋਰਟ ਭੇਜੋ।
ਕਿਉਂ ਤੁਸੀਂ ਸਾਡੇ ਲਈ ਬਿਠਾਏ ਗਏ ਐਸਐਸਪੀ ਸਾਹਿਬ? ਜੇ ਅਸੀਂ ਖੜ ਸਕਦੇ ਨਾ ਤੇ ਅਸੀਂ ਆਪਦੇ ਦਮ ਤੇ ਅਸੀਂ ਲੋਕਾਂ ਦੇ ਲਈ, ਆਪਦੇ ਲਈ, ਹੱਕਾਂ ਦੇ ਲਈ ਲੜਾਂਗੇ ਅਸੀਂ। ਤੁਹਾਨੂੰ ਤੁਹਾਡੇ ਲਈ ਆ ਆ ਖੜੇ ਨੌਜਵਾਨ ਜਿਹਨੇ ਗੋਲੀ ਵੱਜੀ ਹੈ, ਆ ਭਰਾ ਵੱਡੇ ਖੜਿਆ ਸਾਡੇ ਜਿਨ੍ਹਾਂ ਦੇ ਗੋਲੀ ਵੱਜੀ।
ਹਾਂ, ਬੱਬੇ ਬੱਬੇ ਦੇ ਗੋਲੀ ਵੀ ਲੱਗੀ ਆ ਉਦੋਂ ਜਦੋਂ ਨਸ਼ੇ ਨ- ਲੈ ਕੇ ਉਦੋਂ। ਹੂੰ
ਅਸੀਂ ਲੜਿਆ ਲੋਕਾਂ ਲਈ, ਸਾਡੇ ਸਾਥ ਸਾਡਾ ਲੋਕ ਤਾਂ ਦਿੰਦੇ ਆ ਜੇ ਅਸੀਂ ਪਤਾ ਵੀ ਅਸੀਂ ਖੜਨ ਜਾਣਦੇ ਆ। ਤੇ ਇਹਨਾਂ ਨੂੰ ਸਾਡੀ ਹੱਥ ਬੰਨ੍ਹ ਕੇ ਅਪੀਲ ਆ ਵੀ ਸਾਨੂੰ ਇਹੋ ਜਿਹੇ ਅਫਸਰਾਂ ਦੀ ਲੋੜ ਨਹੀਂ ਹੈਗੀ ਹੈ। ਸਾਨੂੰ ਕੋਈ ਹੋਰ ਅਫਸਰ ਜੇ ਕੋਈ ਚੰਗਾ ਇਸ ਜ਼ਿਲ੍ਹੇ ਨੂੰ ਲੱਗਦਾ ਤਾਂ ਬਹੁਤ ਵਧੀਆ ਗੱਲ ਹੋਊਗੀ। ਪੁਰਾਣੇ ਦੱਸ ਕੇ ਗਏ ਸਰਪੰਚ ਸਾਹਿਬ ਵੀ, ਢੇਸੀ ਸਾਹਿਬ ਸੀਗੇ, ਗਿੱਲ ਸਾਹਿਬ ਹੋ ਗਏ, ਨਾਨਕ ਸਿੰਘ ਸੀ, ਹੋਰ ਕਿੰਨੇ ਮੈਡਮ ਆਪਣੇ ਰਹਿ ਕੇ ਗਏ।
ਹੂੰ
ਸਾਨੂੰ ਬਹੁਤ ਉਤਸ਼ਾਹਿਤ ਕੀਤਾ ਜਾਂਦਾ ਸੀ, ਸਾਡਾ ਸਾਥ ਦਿੱਤਾ ਜਾਂਦਾ ਸੀ, ਅਸੀਂ ਅੱਗੇ ਹੋ ਕੇ ਕੰਮ ਕਰਦੇ ਸੀਗੇ। ਤੇ ਆਉਣ ਵਾਲੇ ਸਮੇਂ 'ਚ ਅਸੀਂ ਆਉਣ ਵਾਲੇ ਸਮੇਂ 'ਚ ਵੀ ਅੱਗੇ ਕੰਮ ਕਰਨਾ ਚਾਹੁੰਦੇ ਹਾਂ। ਸੋ ਸਾਡੀ ਪੰਜਾਬ ਸਰਕਾਰ ਨੂੰ ਅਪੀਲ ਆ ਜੇ ਆਪਾਂ
ਅੱਗੇ ਕੀ ਐਕਸ਼ਨ ਰਹਿਣ ਵਾਲਾ ਬਾਈ, ਜਿਵੇਂ ਹੁਣ ਜਿਵੇਂ ਤੁਹਾਡੇ ਨਾਲ ਇਸ ਤਰੀਕੇ ਦੇ ਨਾਲ ਬੇਇੱਜ਼ਤੀ ਕੀਤੀ ਗਈ ਆ?
ਸਾਡਾ ਐਕਸ਼ਨ ਪੂਰਾ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਉਹ ਸੋਸ਼ਲ ਮੀਡੀਆ ਦੇਖਦੇ ਰਹਿੰਦੇ ਆ, ਕੋਈ ਸਰਪੰਚ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤਾਂ ਉਹ ਸਰਪੰਚ ਸਾਹਿਬ ਨੂੰ ਬੁਲਾਉਂਦੇ ਆ। ਪਹਿਲਾਂ ਵੀ ਉਹਨਾਂ ਨੇ ਬੁਲਾਇਆ ਸੀ, ਇੱਕ ਦੋ ਵਾਰੀ ਵੀਡੀਓਜ਼ ਦੇਖੀਆਂ। ਤਾਂ ਅਸੀਂ ਚਾਹੁੰਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਡਾ ਪੱਖ ਸੁਣਨ ਤੇ ਐਸਐਸਪੀ ਸਾਹਿਬ ਨੂੰ ਸਾਹਮਣੇ ਬਿਠਾ ਕੇ ਗੱਲ ਪੁੱਛਣ ਕਿ ਉਹਨਾਂ ਨੇ ਸਾਡੇ ਸਰਪੰਚ ਸਾਹਿਬ ਦੀ ਇਨਸਲਟ ਕਿਹੜੀ ਗੱਲ 'ਚ ਕੀਤੀ ਹੈ। ਅਸੀਂ ਸਮਾਜ ਦਾ ਕੰਮ ਕਰਨ ਲਈ ਜਾ ਰਹੇ ਸੀ ਨਾ, ਅਸੀਂ ਇਹੀ ਚਾਹੁੰਦੇ ਵੀ ਇਸ ਮਸਲੇ ਨੂੰ ਵਿਚਾਰਿਆ ਜਾਵੇ ਐਸਐਸਪੀ ਸਾਹਿਬ ਨਾਲ, ਮੁੱਖ ਮੰਤਰੀ ਸਾਹਿਬ ਤੇ ਸਾਡੇ ਸਰਪੰਚ ਸਾਹਿਬ ਤੇ ਸਾਡੇ ਹਲਕੇ ਦੇ ਐਮਐਲਏ ਡਿੰਪੀ ਢਿੱਲੋਂ ਸਾਹਿਬ, ਇਹਨਾਂ ਚਾਰਾਂ ਲੋਕਾਂ ਨੂੰ ਬਿਠਾ ਕੇ ਮਾਮਲਾ ਵਿਚਾਰਿਆ ਜਾਵੇ। ਤਾਂ ਇਹਦੇ ਵਿੱਚ ਬਿਠਾ ਕੇ ਜੋ ਪੰਚਾਇਤੀ ਗੱਲ ਨਿਕਲਦੀ ਹੈ, ਜੇ ਸਰਪੰਚ ਸਾਹਿਬ ਕਿਸੇ ਗੱਲ 'ਚ ਕਸੂਰਵਾਰ ਤਾਂ ਇਹਨਾਂ ਨੂੰ ਕਸੂਰਵਾਰ ਠਹਿਰਾਇਆ ਜਾਵੇ, ਜੇ ਐਸਐਸਪੀ ਸਾਹਿਬ ਕਸੂਰਵਾਰ ਤਾਂ ਅਸੀਂ ਪਬਲਿਕ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣੀ ਚਾਹੁੰਦੇ ਹਾਂ, ਡੀਜੀਪੀ ਸਾਹਿਬ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਤੁਸੀਂ ਜਿੰਮੇ ਤੁਸੀਂ ਬਹੁਤ ਵਧੀਆ ਕੰਮ ਜੋ ਕਰ ਰਹੇ ਹੋ, ਕਰਨਾ ਚਾਹੁੰਦੇ ਹੋ ਅੱਗੇ ਤੋਂ, ਤਾਂ ਇਹੋ ਜਿਹੇ ਫਿਰ ਜਿਹੜੇ ਤੁਹਾਡੇ ਕੁਝ ਜਿਹੜੀਆਂ ਕਾਲੀਆਂ ਭੇਡਾਂ ਅਸੀਂ ਕਹਿ ਸਕਦੇ ਹਾਂ ਅਫਸਰ ਹੈ, ਇਹਨਾਂ ਤੋਂ ਇਹਨਾਂ ਨੂੰ ਖੁੱਡੇ ਲਾਇਆ ਜਾਵੇ ਤਾਂ ਚੰਗੇ ਅਫਸਰ ਲਿਆਏ ਜਾਣ ਜਿਹੜੇ ਲੋਕਾਂ ਦੀ ਗੱਲ ਸੁਣ ਕੇ ਚੰਗੇ ਲੋਕਾਂ ਦੇ ਨਾਲ ਖੜਨ ਤੇ ਜਿਹੜੇ ਕ੍ਰਿਮੀਨਲ ਚੋਰ ਉਚੱਕੇ ਗੈਂਗਸਟਰ ਆ ਤੇ ਉਹਨਾਂ ਦਾ ਖਾਤਮਾ ਕੀਤਾ ਜਾਵੇ। ਤਾਂ ਅਸੀਂ ਪਬਲਿਕ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣੀ ਚਾਹੁੰਦੇ ਹਾਂ, ਡੀਜੀਪੀ ਸਾਹਿਬ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਤੁਸੀਂ ਜਿੰਮੇ ਤੁਸੀਂ ਬਹੁਤ ਵਧੀਆ ਕੰਮ ਜੋ ਕਰ ਰਹੇ ਹੋ, ਕਰਨਾ ਚਾਹੁੰਦੇ ਹੋ ਅੱਗੇ ਤੋਂ, ਤਾਂ ਇਹੋ ਜਿਹੇ ਫਿਰ ਜਿਹੜੇ ਤੁਹਾਡੇ ਕੁਝ ਜਿਹੜੀਆਂ ਕਾਲੀਆਂ ਭੇਡਾਂ ਅਸੀਂ ਕਹਿ ਸਕਦੇ ਹਾਂ ਅਫਸਰ ਆ, ਇਹਨਾਂ ਤੋਂ ਇਹਨਾਂ ਨੂੰ ਖੁੱਡੇ ਲਾਇਆ ਜਾਵੇ ਤਾਂ ਚੰਗੇ ਅਫਸਰ ਲਿਆਏ ਜਾਣ ਜਿਹੜੇ ਲੋਕਾਂ ਦੀ ਗੱਲ ਸੁਣ ਕੇ ਚੰਗੇ ਲੋਕਾਂ ਦੇ ਨਾਲ ਖੜਨ ਤੇ ਜਿਹੜੇ ਕ੍ਰਿਮੀਨਲ ਚੋਰ ਉਚੱਕੇ ਗੈਂਗਸਟਰ ਆ ਤੇ ਉਹਨਾਂ ਦਾ ਖਾਤਮਾ ਕੀਤਾ ਜਾਵੇ।